ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਆਪਣੀ ਪੰਜਾਬੀ ਦੀ ਪਾਠ ਪੁਸਤਕ ਕੱਢੋ ਅਤੇ ਪੰਨਾ ਨੰਬਰ 114 ਖੋਲ੍ਹੋ। ਪਿਆਰੇ ਬੱਚਿਓ, ਤੁਹਾਡੀ ਪਾਠ ਪੁਸਤਕ ਵਿੱਚ ਪੰਨਿਆਂ ਦੇ ਉੱਪਰ ਹੇਠਲੇ ਪਾਸੇ ਵਿਚਕਾਰ ਜਿਹੇ ਪੰਨਾ ਨੰਬਰ ਲਿਖੇ ਹੋਏ ਹਨ ਤੇ ਪੰਨਾ ਨੰਬਰ 114, 114 ਦੇ ਰੂਪ ਵਿੱਚ ਲਿਖਿਆ ਹੋਇਆ ਹੈ। ਹਾਂਜੀ ਬੱਚਿਓ, ਅਧਕ ਲਗਾਖਰ ਵਾਲੇ ਸ਼ਬਦ। ਅਧਕ ਲਗਾਖਰ ਦੀ ਵਰਤੋਂ ਨਾਲ ਕਿਸੇ ਸ਼ਬਦ ਦੇ ਉਚਾਰਨ ਵਿੱਚ ਕੀ ਫਰਕ ਪੈਂਦਾ ਹੈ, ਆਓ ਦੇਖੀਏ ਤੇ ਸਮਝੀਏ। ਪਿਆਰੇ ਬੱਚਿਓ, ਅਧਕ ਲਗਾਖਰ ਦੀ ਵਰਤੋਂ ਸ਼ਬਦ ਵਿੱਚ ਕਿਸੇ ਅੱਖਰ ਦੇ ਦੁਹਰਾਓ ਨੂੰ ਦੱਸਣ ਲਈ ਕੀਤੀ ਜਾਂਦੀ ਹੈ। ਜਦੋਂ ਕਿਸੇ ਸ਼ਬਦ ਨੂੰ ਬੋਲਦੇ ਸਮੇਂ ਕਿਸੇ ਇੱਕ ਅੱਖਰ ਦੀ ਆਵਾਜ਼ ਦੂਹਰੀ ਹੋ ਕੇ ਨਿਕਲੇ, ਤਾਂ ਉਸ ਤੋਂ ਪਹਿਲੇ ਅੱਖਰ ਤੇ ਅਧਕ ਪਾਈ ਜਾਂਦੀ ਹੈ। ਆਓ ਬੱਚਿਓ, ਤਸਵੀਰ ਦੇਖੋ ਅਤੇ ਸ਼ਬਦ ਪੜ੍ਹੋ ਤੇ ਇਸ ਦਾ ਫਰਕ ਸਮਝੋ। ਸ਼ਬਦ ਹੈ ਸ ਜਾ। ਕੀ ਬਣਿਆ ਜੀ? ਸਜਾ, ਭਾਵ ਸਜਾਉਣਾ। ਜਿਵੇਂ ਤੁਸੀਂ ਦੀਵਾਲੀ ਤੇ ਆਪਣੇ ਘਰ ਨੂੰ ਲੜੀਆਂ ਨਾਲ ਸਜਾਉਂਦੇ ਹੋ। ਹੁਣ ਬੱਚਿਓ, ਅਧਕ ਲਗਾਖਰ ਦੀ ਵਰਤੋਂ ਨਾਲ ਇਹ ਸ਼ਬਦ ਪੜ੍ਹਦੇ ਹਾਂ। ਸੱਸਾ ਉੱਤੇ ਅਧਕ, ਜੱਜੇ ਕੰਨਾ ਜਾ, ਸੱਜਾ, ਭਾਵ ਕਿਸੇ ਵੀ ਚੀਜ਼ ਦਾ ਸੱਜਾ ਪਾਸਾ, ਸੱਜਾ ਹਿੱਸਾ। ਦੇਖੋ ਬੱਚਿਓ, ਤਸਵੀਰ ਵਿੱਚ ਬੱਚੀ ਸੱਜੇ ਹੱਥ ਨਾਲ ਲਿਖ ਰਹੀ ਹੈ। ਹੁਣ ਅਗਲੀ ਤਸਵੀਰ ਦੇਖੋ ਬੱਚਿਓ, ਇਸ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ? ਇੱਕ ਆਦਮੀ ਪੌੜੀਆਂ ਤੋਂ ਹੇਠਾਂ ਉਤਰ ਰਿਹਾ ਹੈ। ਹੁਣ ਸ਼ਬਦ ਪੜ੍ਹੋ। ਉ ਤ ਰ, ਉਤਰ, ਭਾਵ ਹੇਠਾਂ ਉਤਰਨਾ। ਹੁਣ ਦੂਜਾ ਸ਼ਬਦ ਪੜ੍ਹੋ ਅਤੇ ਫਰਕ ਸਮਝੋ। ਊੜੇ ਔਂਕੜ ਉ, ਉੱਤੇ ਅਧਕ, ਤੱਤਾ ਰਾਰਾ, ਉੱਤਰ। ਹੁਣ ਉੱਤਰ ਦੱਸੋ ਜੀ, ਕੀ ਹੁੰਦਾ ਹੈ? ਉੱਤਰ ਉਹ ਜੋ ਤੁਸੀਂ ਕਿਸੇ ਦੇ ਪ੍ਰਸ਼ਨ ਪੁੱਛਣ ਤੋਂ ਬਾਅਦ ਦਿੰਦੇ ਹੋ। ਜਿਵੇਂ ਤੁਹਾਡੇ ਅਧਿਆਪਕ ਜੀ ਤੁਹਾਨੂੰ ਪੁੱਛਦੇ ਹਨ ਕਿ ਤੁਸੀਂ ਸਕੂਲ ਦਾ ਕੰਮ ਕਰ ਲਿਆ, ਤਾਂ ਤੁਸੀਂ ਉੱਤਰ ਕੀ ਦਿੰਦੇ ਹੋ? ਹਾਂਜੀ। ਦੇਖੋ ਬੱਚਿਓ, ਜਦੋਂ ਅਸੀਂ ਸਜਾ ਪੜ੍ਹ ਰਹੇ ਹਾਂ ਤਾਂ ਕਿਸੇ ਅੱਖਰ ਤੇ ਕੋਈ ਦੁਹਰਾ ਨਹੀਂ ਆ ਰਿਹਾ, ਕਿਸੇ ਅੱਖਰ ਤੇ ਕੋਈ ਦਬਾਅ ਨਹੀਂ ਪੈ ਰਿਹਾ ਦੂਹਰੀ ਆਵਾਜ਼ ਦਾ। ਤੇ ਇਸੇ ਤਰ੍ਹਾਂ ਹੀ ਜਦੋਂ ਅਸੀਂ ਸੱਜਾ ਪੜ੍ਹ ਰਹੇ ਹਾਂ ਤਾਂ ਜੱਜੇ ਅੱਖਰ ਤੇ ਦਬਾਅ ਪੈ ਰਿਹਾ ਹੈ। ਜੱਜੇ ਅੱਖਰ ਦੀ ਆਵਾਜ਼ ਦੂਹਰੀ ਹੋ ਕੇ ਨਿਕਲ ਰਹੀ ਹੈ ਤੇ ਸੱਸੇ ਦੀ ਆਵਾਜ਼ ਛੋਟੀ ਹੋ ਕੇ। ਇਸ ਲਈ ਅਸੀਂ ਸੱਸੇ ਉੱਤੇ ਅਧਕ ਪਾਈ ਹੈ, ਸੱਜਾ। ਹਾਂਜੀ ਬੱਚਿਓ, ਇਸੇ ਤਰ੍ਹਾਂ ਹੀ ਉਤਰ ਸ਼ਬਦ ਵਿੱਚ ਕੋਈ ਦੁਹਰਾ ਨਹੀਂ ਆ ਰਿਹਾ, ਕੋਈ ਕਿਸੇ ਅੱਖਰ ਤੇ ਦਬਾਅ ਨਹੀਂ ਪੈ ਰਿਹਾ।
ਤੇ ਜਦੋਂ ਅਸੀਂ ਉੱਤਰ ਪੜ੍ਹ ਰਹੇ ਹਾਂ, ਉੱਤਰ ਬੋਲ ਰਹੇ ਹਾਂ, ਤਾਂ ਤੱਤੇ ਅੱਖਰ ਤੇ ਦਬਾਅ ਪੈ ਰਿਹਾ ਹੈ। ਤੱਤੇ ਅੱਖਰ ਦੀ ਆਵਾਜ਼ ਦੂਹਰੀ ਹੋ ਕੇ ਆ ਰਹੀ ਹੈ ਤੇ ਊੜੇ ਔਂਕੜ ਉ ਦੀ ਆਵਾਜ਼ ਛੋਟੀ ਹੋ ਰਹੀ ਹੈ। ਸੋ ਇਸ ਕਰਕੇ ਅਸੀਂ ਤੱਤੇ ਅੱਖਰ ਤੋਂ ਪਹਿਲਾਂ ਊੜੇ ਔਂਕੜ ਉ ਉੱਤੇ ਅਧਕ ਪਾਈ ਹੈ। ਪਿਆਰੇ ਬੱਚਿਓ, ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਏਗੀ। ਆਓ ਬੱਚਿਓ, ਹੁਣ ਕੁਝ ਹੋਰ ਸ਼ਬਦ ਪੜ੍ਹਦੇ ਹਾਂ। ਇਸ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ? ਰੁੱਖ। ਸ਼ਾਬਾਸ਼ ਬੱਚਿਓ। ਹੁਣ ਆਓ ਸ਼ਬਦ ਪੜ੍ਹੀਏ। ਰਾਰੇ ਔਂਕੜ ਰੂ, ਉੱਤੇ ਅਧਕ ਖੱਖਾ, ਕੀ ਬਣਿਆ? ਰੁੱਖ। ਹੁਣ ਅਗਲੀ ਤਸਵੀਰ ਦੇਖੋ ਜੀ। ਇਸ ਤਸਵੀਰ ਵਿੱਚ ਕੀ ਦਿਖਾਈ ਦੇ ਰਿਹਾ ਹੈ? ਹਾਂਜੀ, ਦੁੱਧ। ਆਓ ਹੁਣ ਸ਼ਬਦ ਪੜ੍ਹਦੇ ਹਾਂ। ਦੱਦੇ ਔਂਕੜ ਦੁ, ਉੱਤੇ ਅਧਕ ਧੱਦਾ, ਦੁੱਧ। ਪਿਆਰੇ ਬੱਚਿਓ, ਹੁਣ ਇਸ ਆਵਾਜ਼ ਨੂੰ ਧਿਆਨ ਨਾਲ ਸੁਣੋ। ਇਹ ਆਵਾਜ਼ ਹੈ ਡੱਡੂ ਦੀ। ਹੁਣ ਸ਼ਬਦ ਪੜ੍ਹੀਏ। ਡੱਡਾ ਉੱਤੇ ਅਧਕ ਡੱਡੇ ਦੁਲੈਂਕੜ ਡੂ, ਕੀ ਬਣਿਆ ਜੀ? ਡੱਡੂ। ਸ਼ਾਬਾਸ਼। ਪਿਆਰੇ ਬੱਚਿਓ, ਹੁਣ ਅਗਲੀ ਤਸਵੀਰ ਦੇਖੋ। ਅਗਲੀ ਤਸਵੀਰ ਵਿੱਚ ਪੱਖੀ ਦਿਖਾਈ ਦੇ ਰਹੀ ਹੈ। ਪੱਪਾ ਉੱਤੇ ਅਧਕ ਖੱਖੇ ਬਿਹਾਰੀ ਖੀ। ਹਾਂਜੀ, ਪੱਖੀ। ਹੁਣ ਇਹ ਦੇਖੋ ਜੀ, ਇਹ ਕੀ ਹੈ? ਇੱਥੇ ਤੁਹਾਨੂੰ ਕੁਝ ਬੱਚੇ ਖੇਡਦੇ ਦਿਖਾਈ ਦੇ ਰਹੇ ਹਨ ਤੇ ਸ਼ਬਦ ਪੜ੍ਹਦੇ ਹਾਂ। ਮੰਮੇ ਸਿਹਾਰੀ ਮੀ, ਉੱਤੇ ਅਧਕ ਤੱਤਾ ਰਾਰਾ, ਮਿੱਤਰ। ਪਿਆਰੇ ਬੱਚਿਓ, ਤੁਸੀਂ ਆਪਣੇ ਮਿੱਤਰਾਂ ਨਾਲ ਸ਼ਾਮ ਨੂੰ ਇਕੱਠੇ ਖੇਡਦੇ ਹੋ ਨਾ? ਮਿੱਤਰ ਉਹੀ ਜੋ ਮੁਸੀਬਤ ਵੇਲੇ ਕੰਮ ਆਵੇ ਤੇ ਖੁਸ਼ੀ ਵਿੱਚ ਤੁਹਾਡੇ ਨਾਲ ਹੱਸੇ ਗਾਵੇ। ਆਓ ਬੱਚਿਓ, ਹੁਣ ਅਗਲੀ ਤਸਵੀਰ ਦੇਖੋ। ਅਗਲੀ ਤਸਵੀਰ ਹੈ ਤੱਕੜੀ ਦੀ। ਆਓ ਸ਼ਬਦ ਪੜ੍ਹਦੇ ਹਾਂ। ਤੱਤਾ ਉੱਤੇ ਅਧਕ ਕੱਕਾ ੜਾੜੇ ਬਿਹਾਰੀ ੜੀ, ਤੱਕੜੀ। ਪਿਆਰੇ ਬੱਚਿਓ, ਆਓ ਅੱਜ ਮੈਂ ਤੁਹਾਨੂੰ ਤੱਕੜੀ ਬਣਾਉਣੀ ਸਿਖਾਉਂਦੀ ਹਾਂ। ਆਓ ਜੀ ਫਿਰ ਧਿਆਨ ਦਿਓ। ਹਾਂਜੀ, ਤੱਕੜੀ ਬਣਾਉਣ ਲਈ ਸਾਨੂੰ ਚਾਹੀਦੀ ਹੈ ਇੱਕ ਕੈਂਚੀ, ਛੋਟਾ ਜਿਹਾ ਕਾਗਜ਼ ਦਾ ਟੁਕੜਾ, ਪੈਨਸਿਲ, ਚੂੜੀ, ਕੁਝ ਰਬੜਾਂ ਤੇ ਛੇ ਧਾਗੇ, ਇੱਕ ਤੀਲਾ ਤੇ ਇੱਕ ਫੁੱਟਾ। ਹਾਂਜੀ ਬੱਚਿਓ, ਫਿਰ ਆਓ ਸ਼ੁਰੂ ਕਰੀਏ। ਪਿਆਰੇ ਬੱਚਿਓ, ਇਸ ਕਾਗਜ਼ ਦੇ ਟੁਕੜੇ ਨੂੰ ਅਸੀਂ ਵਿਚਕਾਰ ਤੋਂ ਇਸ ਤਰ੍ਹਾਂ ਫੋਲਡ ਕਰ ਲੈਣਾ ਹੈ, ਮੋੜ ਲੈਣਾ ਹੈ। ਹੁਣ ਚੂੜੀ ਦੀ ਮਦਦ ਨਾਲ ਅਸੀਂ ਇਸ ਦੇ ਆਲੇ ਦੁਆਲੇ ਚੱਕਰ ਬਣਾ ਲੈਣਾ ਹੈ ਤੇ ਚੱਕਰ ਬਣਾਉਣ ਤੋਂ ਬਾਅਦ ਇਸ ਨੂੰ ਕੱਟ ਲੈਣਾ ਹੈ। ਪਿਆਰੇ ਬੱਚਿਓ, ਤੁਸੀਂ ਇਹ ਕਟਿੰਗ ਦਾ ਕੰਮ ਇਕੱਲੇ ਨਹੀਂ ਕਰਨਾ, ਆਪਣੇ ਕਿਸੇ ਘਰ ਦੇ ਵੱਡੇ ਨੂੰ ਕੋਲ ਬਿਠਾਉਣਾ ਹੈ ਜਾਂ ਉਹਨਾਂ ਦੀ ਮਦਦ ਲੈ ਲੈਣੀ ਹੈ।
ਹਾਂਜੀ ਬੱਚਿਓ, ਇਹ ਬਣ ਗਏ ਸਾਡੇ ਕੋਲ ਦੋ ਚੱਕਰ। ਹੁਣ ਅਸੀਂ ਇਹਨਾਂ ਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਤਿੰਨ ਬਿੰਦੂ ਇਸ ਤਰ੍ਹਾਂ ਲਗਾ ਲੈਣੇ ਹਨ ਤੇ ਪੈਨਸਿਲ ਦੀ ਮਦਦ ਨਾਲ ਹੀ ਇਸ ਵਿੱਚ ਛੇਕ ਕਰ ਲੈਣਾ ਹੈ। ਹਾਂਜੀ ਪਿਆਰੇ ਬੱਚਿਓ, ਹੁਣ ਅਸੀਂ ਇਹ ਨਿਸ਼ਾਨ ਲਗਾ ਲਏ ਹਨ ਤੇ ਜੋ ਅਸੀਂ ਛੇ ਧਾਗੇ ਲਏ ਹਨ, ਉਹਨਾਂ ਨੂੰ ਵਾਰੀ-ਵਾਰੀ ਇਸ ਦੇ ਵਿੱਚ ਪਰੋਂਦੇ ਜਾਵਾਂਗੇ। ਧਾਗਾ ਪਰੋਣ ਤੋਂ ਬਾਅਦ ਪਿਆਰੇ ਬੱਚਿਓ, ਇਸ ਦੇ ਵਿੱਚ ਇੱਕ ਤੁਸੀਂ ਗੱਠ ਲਗਾ ਲੈਣੀ ਹੈ। ਹਾਂਜੀ ਬੱਚਿਓ, ਅਸੀਂ ਇੱਕ ਇੱਕ ਕਰਕੇ ਸਾਰੇ ਧਾਗੇ ਇਹਨਾਂ ਗੋਲ ਚੱਕਰਾਂ ਦੇ ਵਿੱਚ ਕਾਗਜ਼ ਦੇ ਕੱਟੇ ਹੋਏ ਟੁਕੜਿਆਂ ਦੇ ਵਿੱਚ ਪਾ ਲਏ ਹਨ। ਹੁਣ ਅਸੀਂ ਕੀ ਕਰਾਂਗੇ? ਜੋ ਅਸੀਂ ਤੀਲਾ ਜਾਂ ਲੱਕੜ ਲਈ ਹੈ, ਉਸ ਨੂੰ ਇਹਨਾਂ ਤਿੰਨਾਂ ਨੂੰ ਇਸ ਤਰ੍ਹਾਂ, ਦੇਖੋ ਬੱਚਿਓ, ਇਸ ਤਰ੍ਹਾਂ ਇਸ ਦਾ ਲੈਵਲ ਬਰਾਬਰ ਕਰਕੇ ਇੱਥੇ ਇੱਕ ਗੱਠ ਲਗਾ ਦੇਣੀ ਹੈ। ਦੇਖੋ ਬੱਚਿਓ, ਇਸ ਤਰ੍ਹਾਂ ਦੂਸਰੇ ਪਲੜੇ ਨੂੰ ਵੀ ਅਸੀਂ ਤਿਆਰ ਕਰ ਲੈਣਾ ਹੈ। ਧਾਗਿਆਂ ਨੂੰ ਇਸ ਤਰ੍ਹਾਂ ਪਕੜ ਕੇ ਇੱਕ ਗੱਠ ਲਗਾ ਲੈਣੀ ਹੈ। ਧਿਆਨ ਨਾਲ ਦੇਖੋ ਜੀ, ਇਹ ਦੇਖੋ, ਸਾਡਾ ਦੂਜਾ ਪਲੜਾ ਵੀ ਤਿਆਰ ਹੋ ਗਿਆ। ਦੇਖੋ ਬੱਚਿਓ, ਇਸ ਤਰ੍ਹਾਂ ਅਸੀਂ ਪਹਿਲੇ ਪਲੜੇ ਨੂੰ ਫੜਾਂਗੇ ਤੇ ਜਿੱਥੋਂ ਅਸੀਂ ਗੱਠ ਲਗਾਈ ਹੈ, ਉਸ ਨੂੰ ਤੀਲੇ ਦੇ ਨਾਲ ਮੋੜ ਕੇ ਰਬੜ ਪਾ ਦਿਆਂਗੇ। ਇਸ ਤਰ੍ਹਾਂ ਹੀ ਦੂਜੇ ਪਲੜੇ ਨੂੰ ਫੜ ਕੇ ਅਸੀਂ ਇਸ ਤਰ੍ਹਾਂ ਰਬੜ ਚੜ੍ਹਾ ਦਿਆਂਗੇ। ਦੇਖੋ ਜੀ, ਹੁਣ ਇੱਕ ਧਾਗਾ ਅਸੀਂ ਹੋਰ ਲਵਾਂਗੇ, ਤੀਲੇ ਦੇ ਵਿਚਕਾਰ ਲਗਾ ਕੇ ਉਸ ਤੇ ਵੀ ਅਸੀਂ ਇੱਕ ਹੋਰ ਰਬੜ ਚੜ੍ਹਾ ਦੇਣੀ ਹੈ। ਪਿਆਰੇ ਬੱਚਿਓ, ਇਹ ਰਬੜਾਂ ਤੁਹਾਨੂੰ ਬੜੀ ਆਸਾਨੀ ਨਾਲ ਘਰ ਦੇ ਵਿੱਚੋਂ ਹੀ ਮਿਲ ਜਾਣਗੀਆਂ ਤੇ ਧਾਗਾ ਵੀ ਤੁਸੀਂ ਕੋਈ ਵੀ ਘਰ ਦੇ ਵਿੱਚੋਂ ਹੀ ਲੈ ਸਕਦੇ ਹੋ। ਹੁਣ ਇਹ ਤੱਕੜੀ ਤੁਸੀਂ ਆਪਣੇ ਘਰ ਵੀ ਬਣਾ ਕੇ ਦੇਖਣੀ ਹੈ। ਅੱਛਾ ਬੱਚਿਓ, ਹੁਣ ਅਸੀਂ ਇਹਨਾਂ ਵਿੱਚੋਂ ਹੀ ਕੁਝ ਸ਼ਬਦਾਂ ਨੂੰ ਲਿਖਣ ਦਾ ਅਭਿਆਸ ਕਰਾਂਗੇ। ਮੰਮਾ, ਮੰਮੇ ਸਿਹਾਰੀ ਮੀ, ਉੱਤੇ ਅਧਕ ਟੈਂਕਾ, ਟੈਂਕੇ ਬਿਹਾਰੀ ਟੀ, ਮਿੱਟੀ। ਕੱਕਾ, ਉੱਤੇ ਅਧਕ ਬੱਬਾ ਡੱਡਾ, ਡੱਡੇ ਬਿਹਾਰੀ ਡੀ, ਕਬੱਡੀ। ਤੱਤਾ, ਤੱਤੇ ਸਿਹਾਰੀ ਤੀ, ਉੱਤੇ ਅਧਕ ਤੱਤਾ ਰਾਰਾ, ਤਿੱਤਰ। ਪੱਪਾ, ਪੱਪੇ ਔਂਕੜ ਪੂ, ਉੱਤੇ ਅਧਕ ਤੱਤਾ ਰਾਰਾ, ਪੁੱਤਰ। ਜੱਜਾ, ਜੱਜੇ ਔਂਕੜ ਜੂ, ਉੱਤੇ ਅਧਕ ਤੱਤਾ, ਤੱਤੇ ਬਿਹਾਰੀ ਤੀ, ਜੁੱਤੀ। ਬੱਬਾ, ਉੱਤੇ ਅਧਕ ਕੱਕਾ ਰਾਰੇ ਬਿਹਾਰੀ ਰੀ, ਬੱਕਰੀ। ਪਿਆਰੇ ਬੱਚਿਓ, ਹੁਣ ਵਾਰੀ ਹੈ ਘਰ ਦੇ ਕੰਮ ਦੀ ਤੇ ਤੁਸੀਂ ਆਪਣੀ ਕਾਪੀ ਤੇ
ਅਧਕ ਲਗਾਖਰ ਵਾਲੇ ਸ਼ਬਦਾਂ ਨੂੰ ਸੁੰਦਰ ਲਿਖਾਈ ਵਿੱਚ ਲਿਖਣਾ ਹੈ।
ਤੇ ਘਰ ਦੇ ਕੰਮ ਵਿੱਚ ਇਹ ਤੱਕੜੀ ਵੀ ਬਣਾ ਕੇ ਦੇਖਣੀ ਹੈ। ਧੰਨਵਾਦ।